PTC news ਤੇ ਇਸ ਵੇਲੇ ਦੀ ਵੱਡੀ ਖਬਰ ਸਾਹਮਣੇ ਆ ਰਹੀ ਹੈ ਤੇ ਖਬਰ ਹੈ ਸ਼ੰਭੂ ਬਾਰਡਰ ਤੋਂ। ਕਿਸਾਨਾਂ ਦਾ ਜੱਥਾ, ਜੋ ਇੱਕ ਕਿਸਾਨ ਦਿੱਲੀ ਕੂਚ ਦੀ ਕੋਸ਼ਿਸ਼ ਕਰ ਰਹੇ ਸੀ, ਇੱਕ ਵਾਰ ਫਿਰ ਤੋਂ ਉਹਨਾਂ ਦੇ ਹੱਥ ਅਸਫਲਤਾ ਲੱਗੀ ਹੈ ਤੇ 101 ਕਿਸਾਨਾਂ ਦਾ ਜੱਥਾ ਵਾਪਸ ਹੋ ਗਿਆ ਹੈ। ਅੱਜ ਦਾ ਜੋ ਦਿੱਲੀ ਕੂਚ ਸੀ ਉਸ ਨੂੰ ਸਥਗਿਤ ਕਰ ਦਿੱਤਾ ਗਿਆ ਹੈ। ਹੁਣ ਦੁਬਾਰਾ ਤੋਂ ਮੀਟਿੰਗ ਹੋਵੇਗੀ, ਜੋ ਸੀਨੀਅਰ ਕਿਸਾਨ ਲੀਡਰ ਨੇ ਉਹ ਆਪਸ ਦੇ ਵਿੱਚ ਮੀਟਿੰਗ ਕਰਨਗੇ ਤੇ ਇੱਕ ਨਵੀਂ ਰਣਨੀਤੀ ਦਾ ਐਲਾਨ ਕੀਤਾ ਜਾਵੇਗਾ। ਸਰਵਣ ਸਿੰਘ ਪੰਧੇਰ ਨੇ ਬੀਤੇ ਕੁਝ ਸਮਾਂ ਪਹਿਲਾਂ ਉਹਨਾਂ ਦੇ ਨਾਲ ਗੱਲਬਾਤ ਹੋਈ ਸੀ, ਉਹਨਾਂ ਨੇ ਕਿਹਾ ਸੀ ਕਿ ਜੋ ਵੀ ਹੋਇਆ ਬੜਾ ਮੰਦਭਾਗਾ ਹੋਇਆ, ਕਿਉਂਕਿ ਜੋ ਅਥਰੂ ਗੈਸ ਦੇ ਗੋਲੇ ਛੱਡੇ ਗਏ ਨੇ ਉਹਨਾਂ ਨੂੰ ਬਰਦਾਸ਼ਤ ਨਹੀਂ ਕੀਤਾ ਜਾਵੇਗਾ। ਆਖਿਰਕਾਰ ਹਰਿਆਣਾ ਸਰਕਾਰ ਕਿਉਂ ਇਹ ਕੰਮ ਕਰ ਰਹੀ ਹੈ? ਹਰਿਆਣਾ ਸਰਕਾਰ ਦੇ ਉੱਤੇ ਕੌਣ ਦਬਾਅ ਪਾ ਰਿਹਾ ਹੈ? ਹਰਿਆਣਾ ਸਰਕਾਰ ਖੁੱਲ੍ਹ ਕੇ ਦੱਸੇ, ਹਰਿਆਣਾ ਪੁਲਿਸ ਪ੍ਰਸ਼ਾਸਨ ਖੁੱਲ੍ਹ ਕੇ ਦੱਸੇ ਕਿ ਉਹਨਾਂ ਦੇ ਉੱਤੇ ਕਿਸ ਗੱਲ ਦਾ ਦਬਾਅ ਹੈ ਕਿ ਦਿੱਲੀ ਕੂਚ ਦੇ ਵਿੱਚ ਐਡਾ ਵੱਡਾ ਵਾਧਾ ਬਣ ਕੇ ਖੜੇ ਹੋਏ ਨੇ। ਕਿਉਂਕਿ ਕਿਸਾਨਾਂ ਦਾ ਸਾਫ਼ ਤੌਰ ਤੇ ਕਹਿਣਾ ਹੈ ਕਿ ਉਹ ਬੜੇ ਸ਼ਾਂਤਮਈ ਤਰੀਕੇ ਦੇ ਨਾਲ ਦਿੱਲੀ ਦੇ ਵਿੱਚ ਦਾਖਲ ਹੋਣਾ ਚਾਹੁੰਦੇ ਨੇ, ਪਰ ਵਿਚਾਲੇ ਹੈ ਹਰਿਆਣਾ ਔਰ ਹਰਿਆਣਾ ਸਰਕਾਰ ਪੰਜਾਬ ਤੋਂ ਕਿਸਾਨਾਂ ਨੂੰ ਅੱਗੇ ਨਹੀਂ ਵਧਣ ਦੇ ਰਹੀ। ਲਗਾਤਾਰ ਅੱਜ ਦੂਸਰੀ ਕੋਸ਼ਿਸ਼ ਕੀਤੀ ਸੀ, ਇਸ ਤੋਂ ਪਹਿਲਾਂ 6 ਦਸੰਬਰ ਨੂੰ ਪਹਿਲਾਂ ਜੋ ਜੱਥਾ ਸੀਗਾ ਉਸਨੇ ਜਾਣ ਦੀ ਕੋਸ਼ਿਸ਼ ਕੀਤੀ ਤਾਂ 6 ਦਸੰਬਰ ਨੂੰ ਉਹ ਨਹੀਂ ਜਾ ਸਕੇ ਦਿੱਲੀ ਦੇ ਵੱਲ। ਤਾਂ ਉਹਨਾਂ ਨੇ ਕਿਹਾ ਕਿ ਇੱਕ ਦਿਨ ਦਾ ਸਮਾਂ ਦਿੱਤਾ ਜਾਂਦਾ ਹੈ ਹਰਿਆਣਾ ਸਰਕਾਰ ਨੂੰ, ਹਰਿਆਣਾ ਪ੍ਰਸ਼ਾਸਨ ਨੂੰ। ਮੀਟਿੰਗਾਂ ਦਾ ਦੌਰ ਵੀ ਚੱਲਿਆ, ਕਿਉਂਕਿ ਹਰਿਆਣਾ ਵਾਲੇ ਪਾਸੇ ਤੋਂ ਹਰਿਆਣਾ ਪ੍ਰਸ਼ਾਸਨ ਲਗਾਤਾਰ ਕਹਿ ਰਿਹਾ ਸੀ ਕਿ ਤੁਸੀਂ ਕਿਸਾਨਾਂ ਦੀ ਲਿਸਟ ਦਿਓ ਔਰ ਸਾਨੂੰ ਜੋ ਤੁਹਾਡੇ ਕੋਲ ਆਥੋਰਾਈਜ਼ਡ ਲੈਟਰ ਹੈ ਸਾਨੂੰ ਲੈਟਰ ਦਿਖਾਓ, ਜਿਸ ਦੇ ਵਿੱਚ ਤੁਹਾਨੂੰ ਦਿੱਲੀ ਪ੍ਰਸ਼ਾਸਨ ਦੇ ਵੱਲੋਂ ਕਿਹਾ ਗਿਆ ਹੋਵੇ ਕਿ ਤੁਸੀਂ ਦਿੱਲੀ ਦੇ ਵਿੱਚ ਦਾਖਲ ਹੋ ਸਕਦੇ ਹੋ। ਤਾਂ ਇੱਕ ਦਿਨ ਦੇ ਬਾਅਦ ਦੁਬਾਰਾ ਅੱਜ ਫਿਰ ਯਾਨੀ ਕਿ 8 ਤਰੀਕ ਨੂੰ ਕਿਸਾਨਾਂ ਨੇ ਕੋਸ਼ਿਸ਼ ਕੀਤੀ ਕਿ ਦਿੱਲੀ ਕੂਚ ਕੀਤਾ ਜਾਵੇ। ਦੁਪਹਿਰ 12 ਵਜੇ ਪਹਿਲੀ ਜਦ ਕੋਸ਼ਿਸ਼ ਕੀਤੀ ਤਾਂ ਉਸ ਵੇਲੇ ਥੋੜੇ ਬਹੁਤੇ ਡਾਇਲੋਗ ਐਕਸਚੇਂਜ ਹੋਏ, ਜੋ ਬੈਰੀਕੇਡ ਕੀਤੇ ਗਏ ਨੇ। ਬੈਰੀਕੇਡ ਦੇ ਦੂਸਰੇ ਪਾਸੇ ਹਰਿਆਣਾ ਸਰਕਾਰ ਨੇ ਜੋ ਮੁਲਾਜ਼ਮ ਤਾਇਨਾਤ ਕੀਤੇ ਨੇ, ਪੁਲਿਸ ਦੇ ਕਈ ਉੱਚ ਅਧਿਕਾਰੀ, ਹਾਈ ਰੈਂਕ ਦੇ ਅਫਸਰ ਵੀ ਉੱਥੇ ਮੌਜੂਦ ਨੇ। ਉਹਨਾਂ ਨੂੰ ਸਮਝਾਉਣ ਦੀ ਕੋਸ਼ਿਸ਼ ਕੀਤੀ ਕਿ ਅਸੀਂ ਤੁਹਾਨੂੰ 101 ਬੰਦਿਆਂ ਦੇ ਨਾਮ ਦੇ ਦਿੱਤੇ ਨੇ, ਤਾਂ ਕਿਸਾਨਾਂ ਨੂੰ ਜਾਣ ਦਿੱਤਾ ਜਾਵੇ, ਲੇਕਿਨ ਹਰਿਆਣਾ ਪ੍ਰਸ਼ਾਸਨ ਨੇ ਕਿਸਾਨਾਂ ਨੂੰ ਅੱਗੇ ਵਧਣ ਨਹੀਂ ਦਿੱਤਾ। ਤੇ ਜਦੋਂ ਥੋੜਾ ਜਿਹਾ ਬਲ ਪ੍ਰਯੋਗ ਦੀ ਕੋਸ਼ਿਸ਼ ਹੋਈ ਕਿ ਕਿਸਾਨ ਜ਼ਬਰਦਸਤੀ ਕਰ ਰਹੇ ਸੀ ਕਿ ਨਹੀਂ ਅਸੀਂ ਦਿੱਲੀ ਜਾਣਾ ਹੈ, ਸ਼ਾਂਤਮਈ ਤਰੀਕੇ ਦੇ ਨਾਲ ਜਾ ਰਹੇ ਹਾਂ, ਸਾਡੇ ਕੋਲ ਨਾ ਟਰੈਕਟਰ ਹੈ, ਨਾ ਟਰਾਲੀ ਹੈ, ਨਾ ਹੱਥਾਂ ਵਿੱਚ ਡੰਡੇ ਨੇ, ਅਸੀਂ ਬਿਲਕੁਲ ਨਿਹੱਥੇ ਹਾਂ, ਸਾਨੂੰ ਦਿੱਲੀ ਜਾਣ ਦਿਓ, ਇਹ ਸਾਡਾ ਜਮਹੂਰੀ ਹੱਕ ਹੈ। ਤਾਂ ਜਿਵੇਂ ਹੀ ਇਹ ਗੱਲ ਜ਼ੋਰਾਂ ਸ਼ੋਰਾਂ ਦੇ ਨਾਲ ਉਠਾਈ ਗਈ ਤਾਂ ਜਵਾਬ ਦੇ ਵਿੱਚੋਂ ਡਾਇਲੋਗ ਐਕਸਚੇਂਜ ਤਾਂ ਹੋਏ, ਤਾਂ ਨਾਲ ਦੀ ਨਾਲ ਅਥਰੂ ਗੈਸ ਦੇ ਗੋਲੇ ਵੀ ਦਾਗ ਦਿੱਤੇ ਗਏ। ਤੇ ਇਸ ਵਕਤ ਅਸੀਂ ਤੁਹਾਨੂੰ ਉਹੀ ਕੁਝ ਸਮਾਂ ਪਹਿਲਾਂ ਦੀਆਂ ਤਸਵੀਰਾਂ ਦਿਖਾ ਰਹੇ ਹਾਂ ਕਿਸਾਨਾਂ ਦੇ ਉੱਤੇ ਕਿਵੇਂ ਅੱਜ ਕਈ ਵਾਰ ਮਲਟੀ ਲੈਵਲ ਦੇ ਵਿੱਚ ਸ਼ੈਲਿੰਗ ਕੀਤੀ ਗਈ ਹੈ। ਜੋ ਇਹ ਗੋਲੇ ਛੱਡੇ ਗਏ ਨੇ ਕਿਸਾਨਾਂ ਦੇ ਉੱਤੇ, ਥੋੜਾ ਥੋੜਾ ਦੇਰ, ਥੋੜਾ ਥੋੜਾ ਸਮਾਂ ਰੁਕ ਕੇ ਕਿਸ ਤਰੀਕੇ ਦੇ ਨਾਲ ਅਥਰੂ ਗੈਸ ਦੇ ਗੋਲੇ ਛੱਡੇ ਗਏ ਨੇ। ਤੇ ਅੱਜ ਫੇਰ ਜੇਕਰ ਅਸੀਂ 8 ਦਸੰਬਰ ਦੀ ਗੱਲ ਕਰੀਏ ਤਾਂ ਦੱਸਿਆ ਜਾ ਰਿਹਾ ਹੈ ਕਿ ਹੁਣ ਤੱਕ 6 ਕਿਸਾਨ ਜ਼ਖਮੀ ਹੋਏ ਨੇ। ਪਰਸੋਂ ਦੀ ਗੱਲ ਕਰੀਏ 6 ਤਰੀਕ ਦੀ ਤਾਂ ਉਸ ਵਾਲੇ ਦਿਨ ਵੀ 6 ਤੋਂ ਲੈ ਕੇ 8 ਤੱਕ ਦੀ ਸੰਖਿਆ ਹੈ ਕਿ ਘੱਟ ਤੋਂ ਲੈ ਕੇ ਜ਼ਿਆਦਾ ਤੱਕ ਲੋਕ ਇੰਜਰਡ ਹੋਏ ਸੀ। ਕਿਸੇ ਦੇ ਘੱਟ ਸੀਗੀਆਂ ਸੱਟਾਂ, ਕਿਸੇ ਦੇ ਜ਼ਿਆਦਾ ਸੱਟਾਂ ਸੀ। ਕਈ ਆਗੂ ਤਾਂ ਇਹੋ ਜਿਹੇ ਨੇ ਜਿਨ੍ਹਾਂ ਦੇ ਇੰਨਾ ਜ਼ਿਆਦਾ ਕੰਨਾਂ ਦੇ ਉੱਤੇ ਅਸਰ ਪਿਆ ਕਿ ਉਹਨਾਂ ਦੀ ਸੁਣਨ ਦੀ ਜੋ ਸਮਰੱਥਾ ਹੈ ਉਹ ਵੀ ਜ਼ਿਆਦਾ ਘਟ ਗਈ ਹੈ। ਤੇ ਇੱਕ ਦਿਨ ਬਾਅਦ ਮੀਟਿੰਗਾਂ ਦਾ ਦੌਰ ਸ਼ੁਰੂ ਹੋਇਆ 7 ਤਰੀਕ ਨੂੰ, ਤੇ 8 ਤਰੀਕ ਨੂੰ ਮੀਟਿੰਗਾਂ ਤੋਂ ਬਾਅਦ ਦੁਬਾਰਾ ਫਿਰ ਤੋਂ ਕੋਸ਼ਿਸ਼ ਕੀਤੀ ਗਈ ਸੀ ਕਿ ਦਿੱਲੀ ਕੂਚ ਕੀਤਾ ਜਾਵੇ, ਪਰ ਕਿਵੇਂ ਕਿਸਾਨਾਂ ਨੂੰ ਰੋਕਿਆ ਗਿਆ ਉਹ ਅਸੀਂ ਤੁਹਾਨੂੰ ਲਗਾਤਾਰ ਤਸਵੀਰਾਂ ਦਿਖਾ ਰਹੇ ਹਾਂ।
ਇਹ ਤਾਂ ਹੁਣ ਅਸੀਂ ਤੁਹਾਨੂੰ ਦਿਖਾਈਆਂ ਨੇ ਕਿਸ ਤਰੀਕੇ ਦੇ ਨਾਲ ਅੱਥਰੂ ਗੈਸ ਦੇ ਗੋਲੇ ਛੱਡੇ ਗਏ, ਕਿਸਾਨ ਜ਼ਖਮੀ ਹੋਏ, ਅੱਖਾਂ ਦੇ ਵਿੱਚੋਂ ਉਹਨਾਂ ਦੇ ਲਗਾਤਾਰ ਪਾਣੀ ਨਿਕਲ ਰਿਹਾ ਹੈ, ਨੱਕ ਦੇ ਵਿੱਚੋਂ, ਮੂੰਹ ਦੇ ਵਿੱਚੋਂ ਲਾਰ ਬਹਿ ਰਹੀ ਹੈ, ਕਿਉਂਕਿ ਜੋ ਇਹ ਅੱਥਰੂ ਗੈਸ ਦੇ ਗੋਲੇ ਛੱਡੇ ਜਾਂਦੇ ਆ ਉਸ ਤੋਂ ਬਾਅਦ ਇੰਨੀ ਜ਼ਿਆਦਾ ਘੁੱਟਣ ਹੁੰਦੀ ਹੈ, ਬੰਦੇ ਦਾ ਜੀ ਘਬਰਾਉਂਦਾ ਹੈ ਤੇ ਇੱਕ ਤਰੀਕੇ ਦੀ ਮੌਤ ਬਰਾਬਰ ਹੀ ਹੈ, ਇੰਨੀ ਜ਼ਿਆਦਾ ਖਤਰਨਾਕ ਇਹ ਗੈਸ ਹੁੰਦੀ ਹੈ। ਲੇਕਿਨ ਇਹ ਤਾਂ ਠੀਕ ਹੈ, ਲੇਕਿਨ ਸਵੇਰ ਦੀਆਂ ਤੁਹਾਨੂੰ ਤਸਵੀਰਾਂ ਦਿਖਾਉਂਦੇ ਆ, ਦੋ ਤਸਵੀਰਾਂ ਅਸੀਂ ਤੁਹਾਨੂੰ ਦਿਖਾਉਂਦੇ ਆ। ਇੱਕ ਪਾਸੇ ਤਾਂ ਤੁਹਾਨੂੰ ਅਸੀਂ ਦਿਖਾਵਾਂਗੇ ਹਰਿਆਣਾ ਪੁਲਿਸ ਜਿਹੜੀ ਗੋਲੇ ਬਰਸਾ ਰਹੀ ਹੈ, ਇਸ ਤੋਂ ਥੋੜੀ ਦੇਰ ਪਹਿਲਾਂ ਫੁੱਲ ਸਿੱਟ ਰਹੀ ਸੀ, ਕਿਸਾਨਾਂ ਦੇ ਉੱਤੇ ਫੁੱਲਾਂ ਦੀ ਵਰਖਾ ਕੀਤੀ ਜਾ ਰਹੀ ਸੀ ਔਰ ਦਿਖਾਇਆ ਜਾ ਰਿਹਾ ਸੀ ਕਿ ਦੇਖੋ ਅਸੀਂ ਤਾਂ ਉਹਨਾਂ ਦੇ ਸਵਾਗਤ ਨੂੰ ਤਿਆਰ ਖੜੇ ਹਾਂ। ਪਰ ਇਹ ਦਿਖਾਇਆ ਕਿਸ ਨੂੰ ਜਾ ਰਿਹਾ ਸੀ? ਕਿ ਹਰਿਆਣੇ ਦਾ ਕੋਈ ਮੀਡੀਆ ਜਿਸ ਦੇ ਰਾਹੀਂ ਇਹ ਤਸਵੀਰਾਂ ਦੇਸ਼ ਦੇ ਵਿੱਚ ਵਾਇਰਲ ਕੀਤੀਆਂ ਜਾ ਰਹੀਆਂ ਨੇ, ਜਾਂ ਨੈਸ਼ਨਲ ਮੀਡੀਆ ਦੇ ਰਾਹੀਂ ਇਹ ਤਸਵੀਰਾਂ ਵਾਇਰਲ ਕੀਤੀਆਂ ਜਾਣੀਆਂ ਨੇ? ਕਿ ਦੇਖੋ ਕਿਸ ਤਰੀਕੇ ਦੇ ਨਾਲ ਕਿਸਾਨਾਂ ਦੀ ਤਾਂ ਆਓ ਭਗਤ ਕੀਤੀ ਜਾ ਰਹੀ ਹੈ। ਸਵੇਰੇ ਚਾਹ ਪਾਣੀ ਵੀ ਪੁੱਛਿਆ ਜਾ ਰਿਹਾ ਸੀ, ਜੋ ਆਫੀਸਰ ਲੈਵਲ ਦੇ ਰੈਂਕ ਦੇ ਅਧਿਕਾਰੀ ਨੇ ਹਰਿਆਣੇ ਵਾਲੇ ਪਾਸੇ ਬੈਰੀਕੇਡਿੰਗ ਦੇ ਦੂਜੇ ਪਾਸੇ ਖੜੇ ਨੇ, ਉਹ ਕਹਿ ਰਹੇ ਸੀ ਕਿ ਤੁਸੀਂ ਆਰਾਮ ਨਾਲ ਕਿਸਾਨੋ ਬਹਿ ਜਾਓ, ਜਿੱਥੇ ਹੈਗੇ ਉੱਥੇ ਬਹਿ ਜਾਓ, ਤੁਹਾਡੇ ਲਈ ਚਾਹ ਪਾਣੀ ਦਾ ਇੰਤਜ਼ਾਮ ਕਰਦੇ ਹਾਂ। ਔਰ ਥੋੜੀ ਦੇਰ ਬਾਅਦ ਫੁੱਲਾਂ ਦੀ ਵੀ ਵਰਖਾ ਕੀਤੀ। ਲੇਕਿਨ ਜਦੋਂ ਕਿਸਾਨ ਕਹਿਣ ਲੱਗੇ ਨਾ ਸਾਨੂੰ ਰੋਟੀ ਚਾਹੀਦਾ, ਨਾ ਸਾਨੂੰ ਪਾਣੀ ਚਾਹੀਦਾ, ਨਾ ਸਾਨੂੰ ਲਾਠੀਆਂ ਚਾਹੀਦੀਆਂ, ਨਾ ਸਾਨੂੰ ਚਾਹੀਦੇ ਡੰਡੇ, ਅਸੀਂ ਤਾਂ ਸ਼ਾਂਤਮਈ ਤਰੀਕੇ ਦੇ ਨਾਲ ਦਿੱਲੀ ਵੱਲ ਵਧਣਾ ਚਾਹੁੰਦੇ ਹਾਂ, ਸਾਡੀ ਇੱਕੋ ਇੱਕ ਮੰਗ ਆ ਪੂਰੀ ਕਰ ਲਓ। ਤਾਂ ਉਸ ਤੋਂ ਬਾਅਦ ਪਹਿਲਾਂ ਤਾਂ ਫੁੱਲ ਵਰਖਾ ਕੀਤੀ ਗਈ, ਤਾਂ ਫਿਰ ਉਸੇ ਪੁਲਿਸ ਮੁਲਾਜ਼ਮਾਂ ਨੇ ਕਿਸ ਤਰੀਕੇ ਦੇ ਨਾਲ ਅੱਥਰੂ ਗੈਸ ਦੇ ਗੋਲੇ ਵੀ ਦਾਗੇ। ਆ ਤਸਵੀਰਾਂ ਹੁਣ ਅਸੀਂ ਤੁਹਾਨੂੰ ਦੋ ਤਸਵੀਰਾਂ ਦਿਖਾ ਰਹੇ ਹਾਂ, ਇਹਨਾਂ ਤਸਵੀਰਾਂ ਦੇ ਵਿੱਚ ਜਰਾ ਤੁਸੀਂ ਗੌਰ ਨਾਲ ਦੇਖ ਲਿਓ ਕਿ ਇਸ ਤਰੀਕੇ ਦੇ ਨਾਲ ਗੋਲੇ ਦਾਗੇ ਜਾ ਰਹੇ ਨੇ ਔਰ ਦੂਸਰੀ ਤਸਵੀਰ ਦੇ ਵਿੱਚ ਕਿਵੇਂ ਫੁੱਲਾਂ ਦੀ ਵਰਖਾ ਕੀਤੀ ਜਾ ਰਹੀ ਹੈ। ਹੁਣ ਆਹ ਦੋ ਤਸਵੀਰਾਂ ਤੋਂ ਤੁਸੀਂ ਕੀ ਅੰਦਾਜ਼ਾ ਲਗਾ ਰਹੇ ਹੋ ਕਿ ਇਹ ਅਲੱਗ-ਅਲੱਗ ਪਰਸੈਪਸ਼ਨ ਦੇਸ਼ ਦੇ ਵਿੱਚ ਤਿਆਰ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ? ਇੱਕ ਪਾਸੇ ਤਾਂ ਲਾਠੀਆਂ ਡੰਡੇ ਚੱਲ ਰਹੇ ਨੇ ਔਰ ਦੂਸਰੇ ਪਾਸੇ ਉਹੀ ਜੋ ਸ਼ੈੱਡ ਲਗਾਏ ਹੋਏ ਨੇ, ਯਾਨੀ ਕਿ ਜੋ ਪੁਲ ਹੈ ਨੀਚੇ ਘੱਗਰ ਦਰਿਆ ਵਾ ਉਹਦੇ ਉੱਤੇ ਸ਼ੈੱਡ ਲਗਾਏ ਹੋਏ ਨੇ, ਇੱਕ ਪਾਸੇ ਪੰਜਾਬ ਹੈ ਤੇ ਦੂਸਰੇ ਪਾਸੇ ਹਰਿਆਣਾ, ਤੇ ਹਰਿਆਣੇ ਜੋ ਸ਼ੈਡਿੰਗ ਦੇ ਉੱਤੇ ਪੁਲਿਸ ਮੁਲਾਜ਼ਮ ਕੁਛ ਚੜੇ ਹੋਏ ਨੇ, ਉਹ ਫੁੱਲਾਂ ਦੀ ਵਰਖਾ ਕਰ ਰਹੇ ਨੇ। ਅੱਜ ਤੱਕ ਬੜੀਆਂ ਹੀ ਅਜੀਬ ਤਸਵੀਰਾਂ ਦੇਖਣ ਨੂੰ ਮਿਲੀਆਂ ਔਰ ਸਵੇਰੇ ਤਾਂ ਲੋਕਾਂ ਨੂੰ ਸਮਝ ਨਹੀਂ ਲੱਗ ਰਿਹਾ ਸੀ ਆਖਿਰਕਾਰ ਹੋਇਆ ਕੀ ਹੈ। ਹਲੇ ਕੱਲ ਤੱਕ ਤਾਂ ਪਿਛਲੇ ਲਗਾਤਾਰ ਕਰੀਬ 300 ਦਿਨ ਹੋਣ ਲੱਗੇ ਨੇ, 300 ਦਿਨਾਂ ਤੋਂ ਤਾਂ ਜੋ ਪ੍ਰਸ਼ਾਸਨ ਹੈ ਰੋਕੀ ਖੜਾ ਸੀ ਕਿ ਕਿਸਾਨਾਂ ਨੂੰ ਅੱਗੇ ਜਾਣ ਨਹੀਂ ਦੇਣਾ, ਪਰ 300 ਦਿਨਾਂ ਦੇ ਵਿੱਚ ਵਿੱਚ ਐਸੇ ਕੀ ਹਿਰਦੈ ਪਰਿਵਰਤਨ ਹੋਇਆ ਕਿਸਾਨਾਂ ਦਾ, ਜੋ ਪੁਲਿਸ ਮੁਲਾਜ਼ਮ ਖੜੇ ਨੇ ਕਿ ਉਹ ਕਿਸਾਨਾਂ ਦੇ ਉੱਤੇ ਫੁੱਲਾਂ ਦੀ ਵਰਖਾ ਕਰਨ ਲੱਗੇ। ਹਰ ਕੋਈ ਹੈਰਾਨ ਸੀ ਵੀ ਆਖਿਰਕਾਰ ਹੋਇਆ ਕੀ ਹੈ। ਹਾਲਾਂਕਿ ਇਸ ਦੇ ਨਾਲ ਨਾਲ ਇਹ ਵੀ ਗੱਲਾਂ ਸਾਹਮਣੇ ਆਈਆਂ ਨੇ, ਕੁਝ ਕਿਸਾਨ ਆਗੂਆਂ ਨੇ ਇਹ ਵੀ ਗੱਲ ਕਹੀ ਹੈ ਕਿ ਜੋ ਫੁੱਲ ਵਰਖਾ ਕੀਤੀ ਹੈ ਇਹਦੇ ਵਿੱਚ ਕੁਝ ਮਿਲਾਇਆ ਹੋਇਆ ਸੀ, ਮੰਨ ਲਓ ਕੁਝ ਮਿਰਚ ਦਾ ਪਾਊਡਰ ਮਿਲਾ ਦਿੱਤਾ, ਕੁਝ ਲੂਣ ਮਿਲਾ ਦਿੱਤਾ, ਜਾਂ ਫਿਰ ਕੁਝ ਨਾ ਕੁਝ ਐਸਾ ਸੀ। ਕਿਸਾਨ ਕਹਿ ਰਹੇ ਨੇ ਕਿ ਜਦੋਂ ਫੁੱਲਾਂ ਦੀ ਵਰਖਾ ਕੀਤੀ ਗਈ ਤਾਂ ਉਹਨਾਂ ਨੂੰ ਜਲਨ ਹੋਣ ਲੱਗ ਗਈ, ਅੱਖਾਂ ਦੇ ਵਿੱਚ ਐਂ ਸੀ ਜਿਵੇਂ ਕੋਈ ਕੈਮੀਕਲ ਪਾਇਆ ਹੋਵੇ, ਇਸ ਤਰੀਕੇ ਦਾ ਉਹਨਾਂ ਨੂੰ ਆਭਾਸ ਹੋ ਰਿਹਾ ਸੀ। ਲੇਕਿਨ ਖੈਰ ਜੋ ਵੀ ਹੋਇਆ ਇਸ ਵਕਤ ਬੜਾ ਮਾੜਾ ਹੋਇਆ, ਕਿਉਂਕਿ ਕੁਝ ਕਿਸਾਨ ਨਿਹੱਥੇ ਨੇ ਔਰ ਬੜੇ ਸ਼ਾਂਤਮਈ ਤਰੀਕੇ ਦੇ ਨਾਲ ਸਿਰਫ 101 ਕਿਸਾਨ ਦਿੱਲੀ ਦੇ ਵੱਲ ਨੂੰ ਕੂਚ ਕਰਨਾ ਚਾਹੁੰਦੇ ਨੇ, ਲੇਕਿਨ ਉਹਨਾਂ ਨੂੰ ਰੋਕਿਆ ਜਾ ਰਿਹਾ ਵਾ। ਤੇ ਸਰਵਨ ਸਿੰਘ ਪੰਧੇਰ ਵੀ ਲਗਾਤਾਰ ਅਪਡੇਟ ਸਾਨੂੰ ਸਮੇਂ-ਸਮੇਂ ਦੇ ਉੱਤੇ ਦੇ ਰਹੇ ਨੇ, ਉਹ ਇਸ ਵਕਤ ਵੀ ਪ੍ਰੈਸ ਕਾਨਫਰੰਸ ਕਰ ਰਹੇ ਨੇ ਕਿ ਇਸ ਤਰੀਕੇ ਦੇ ਨਾਲ ਮੀਡੀਆ ਨੂੰ ਸੰਬੋਧਨ ਕੀਤਾ ਜਾ ਰਿਹਾ ਔਰ ਅਗਲੀ ਰਣਨੀਤੀ ਕੀ ਹੈ, ਅਗਲੀ ਰਣਨੀਤੀ ਦੇ ਬਾਰੇ ਵੀ ਜਾਣਕਾਰੀ ਦੇ ਰਹੇ ਨੇ। ਅਸੀਂ ਤੁਹਾਨੂੰ ਸਿੱਧਾ ਸਵਰਨ ਸਿੰਘ ਪੰਧੇਰ ਕੀ ਕਹਿ ਰਹੇ ਨੇ ਉਹ ਸੁਣਾਉਂਦੇ ਹਾਂ।
लगभग 3:45 बजे तक हमारे जत्थे ने पीसफुली ढंग से दिल्ली की ओर बढ़ने की अपनी तरफ से कोशिश की। हमें ये ज्ञात था कि 101 आदमी की इतनी शक्ति नहीं है, जिस तरह का सरकार ने आगे प्रबंध कर रखा है कि हम आगे बढ़ने में सफल होंगे। एक क्वेश्चन मीडिया लगातार करता है, ये सबके मन में सवाल है कि इसका हल क्या है। आपको आगे बढ़ने नहीं दे रहे हैं, सरकार आपकी मांगे मान नहीं रही। तो हमारा मानना है ऐसा कि सरकार को ऐसा लगता है, देश की मोदी सरकार ये समझती है और ये हम सच भी मानते हैं कि उनके पास दुनिया का सबसे बड़ा प्रचार प्रोपोगंडा करने की क्षमता है। उन्हें लग रहा है कि हम जैसे अंबाला में इंटरनेट स्कूल बंद करके, खनौरी बॉर्डर पर फोर्स लगाकर, डबवाली पर फोर्स लगाकर, सिंघू और टिकरी पर फोर्स लगाकर और ये बोलकर भी अगर हरियाणा में आ गए तो यह दंगा करेंगे, परिस्थितियां बिगड़ जाएंगी, इनके पास मारू हथियार हैं, आज प्रोपोगंडा और भी होगा। उनको लगता भी हम देश के किसानों को बदनाम करके इसे देश विरोधी साबित कर देंगे, इसलिए उन्हें लगता नहीं भी हमसे बातचीत करके सारा मसला सॉर्ट आउट किया जाए। दुखद बात है कि हमारे ऊपर तो ऐसी बात कही जाती थी आंदोलनों में, अब बिट्टू जी ने नए नए शब्द लाए भी, जैसे तालिबानी हैं, हमने खालिस्तानी, नक्सली, पाकिस्तान वाले, चीन वाले, अलग अलग तरह के बातें तो इनसे सुन रखी है, उपद्रवी। आज मीडिया को भी खालिस्तानी मीडिया कह दिया गया। इसका हमें खेद है, प्रशासन किस तरह से देख रहा है। और जो कुछ आज हुआ ये भी देश ने देखा। पहले दिन भी हमारा डिसिप्लिन प्रशासन जबरदस्त था, आज उससे भी बढ़िया था, आपने देखा। इसके बीच जो सुबह, जो कल रात को डीजीपी हरियाणा ने कहा कि 1 किलोमीटर मीडिया को पीछे रखा जाए, और शाम को इधर पटियाला पुलिस की एडवाइजरी भी हमने देखी। सुबह मीडिया को अंदर आने से रोका गया पंजाब पुलिस की ओर से, और बहुत सारे मीडिया कर्मी एसएसपी पटियाला से शिकायत कर रहे थे, आपके ऑफिसर्स ने, जूनियर्स ऑफिसर ने हमारे साथ मिसबिहेव किया और ये बोला भी डीजीपी पंजाब का ये निर्देश है, जबकि एसएसपी पटियाला बोले भी नहीं, हमने इसलिए रोका था कि आपको सूचित करना था कि आप अपना ध्यान रखें। ये दो बातें हमने देखी। किसानों ने वहां पर जाके धरना लगाया और पूरा जोर लगाया कि आप मीडिया को इस तरह से नहीं रोक सकते। ये भी एक नई घटना थी। उसके बाद जो प्रशासन ने चालें चली, कभी बिस्कुट, कभी लंगर और फूल, और आपने देखा, आपके रिकॉर्ड में है ये बात, फूल के एग्जैक्ट 2 मिनट बाद हंजू गैस के गोले और रबड़ की गोलियां। और जिस तरह से देखिए आज हवा का रुख मोर्चे की ओर था, जितनी जहरीली गैसें फेंकी गई ये पिछले से भी ज्यादा थी, और पूरा कोशिश किया गया कि किसानों को किस तरह से बेहोश किया जाए। जो आज 6 किसान जख्मी हुए हैं, मैं उनके नाम आपको बता देता हूं। रेशम सिंह जी पिंड भगता भाई बठिंडा के हैं, ये अभी पीजीआई रेफर कर दिए गए हैं। दिलबाग सिंह जी गिल हमारे लीडर्स हैं, बीकेएमयू, ये रेस्क्यू टीम में थे, आगे नहीं थे, आगे बम छोड़ा गया इनके ऊपर। मेजर सिंह जी ढंड कसेल, ये तरन तारण के किसान मजदूर संघर्ष कमेटी के। ये करनैल सिंह जी लंग बीकेयू आजाद के साथी हैं, इनको मेरे ख्याल ऑक्सीजन लगने की हमें समाचार मिल रहा है। हरभजन सिंह जी वैरो नंगल, ये भी रेस्क्यू टीम में थे, आगे नहीं थे, किसान मजदूर संघर्ष कमेटी के साथी हैं, ये भी घायल हुए हैं। कुलविंदर सिंह जी अठवाल गुरदासपुर, ये भी रेस्क्यू टीम में थे। तो 6 में से 3 रेस्क्यू टीम के ऊपर हमला किया गया। तो इसका मतलब भी वो जो Tear Gas या जो भी घायल करने का छोड़ रहे थे वो आगे फेंक रहे थे। और सुबह सुबह जो हमने अनाउंसमेंट भी सुनी भी, पहले मीडिया के ऊपर भी अटैक करने की कोशिश की गई, तो उससे प्रशासन की मंशा साफ नजर हमें आ जाती है भी प्रशासन के मन में क्या कुछ निकल रहा है। आज हमने ये आज फैसला किया कि आज कल हम लोग दोनों फोरमों की मीटिंग करेंगे। मीटिंग के बीच जो वर्तमान परिस्थितियां हैं, जो खनौरी में अमर अनशन चल रहा, खनौरी बॉर्डर की परिस्थितियां, डबवाली में क्या हो रहा है, यहाँ किस तरह की परिस्थिति हमारी मरीजों की है, और देखा मौसम भी आज खराब हुआ है, तो सब चीज़ों को ध्यान में रखते हुए आज ये निर्णय लिया है कि आज का जो जत्था जाना था वो आज हमने वापस बुला लिया। कल दोनों फोरम फैसला करके आगे कब जथा जाएगा, क्या होगा, कैसा होगा, ये उसके बाद कल आपको शाम को हम जरूर पीसी करेंगे और उसके बीच आगे का निर्णय बता देंगे। और मैं अब बेनती करूंगा भंगू जी जो है एसकेएम नॉन पॉलिटिकल के हमारे साथी है, वो भी अपनी बात रखेंगे।
ਪੱਤਰਕਾਰ ਦੋਸਤੋ, ਸਭ ਤੋਂ ਪਹਿਲਾਂ ਪੰਧੇਰ ਸਾਹਿਬ ਨੇ ਤੁਹਾਡੇ ਨਾਲ ਇੱਕ ਇੱਕ ਗੱਲ ਦੀ ਜਾਣਕਾਰੀ ਰੱਖੀ ਜੋ ਅੱਜ ਹੋਇਆ, ਪਰ ਮੈਂ ਸਮਝਦਾ ਵੀ ਜੋ ਅੱਜ ਮੀਡੀਆ ਨੂੰ, ਪ੍ਰੈਸ ਨੂੰ ਖਾਲਸਤਾਨੀ ਬੋਲਿਆ ਗਿਆ ਔਰ ਤੁਹਾਡੇ ਤੇ ਹਮਲਾ ਕੀਤਾ ਗਿਆ, ਵੀ ਸਭ ਤੋਂ ਪਹਿਲਾਂ ਜਿਹੜਾ ਸ਼ੈਲਿੰਗ ਤੁਹਾਡੇ ਤੇ ਕੀਤੀ ਗਈ, ਉਸ ਦੀ ਅਸੀਂ ਦੋਨੇ ਫੋਰਮ ਘੋਰ ਨਿੰਦਿਆ ਕਰਦੇ ਹਾਂ। ਮੈਂ ਸਮਝਦਾ ਵੀ ਸਰਕਾਰ ਦੀ ਮਨਸ਼ਾ ਸਾਫ਼ ਨਹੀਂ ਹੈ, ਜਿਵੇਂ ਵੀ ਪਹਿਲਾਂ ਤੋਂ ਅਸੀਂ ਕਹਿ ਰਹੇ ਸੀ, ਕਿਉਂਕਿ ਜਦੋਂ 13 ਫਰਵਰੀ ਨੂੰ ਸਾਡਾ ਮੋਰਚਾ ਲੱਗਿਆ, ਉਦੋਂ ਵੀ ਸਾਡੇ ਭਾਰਤ ਦੇ ਵਿੱਚੋਂ ਜਦੋਂ ਕਿਸਾਨ ਹਮਾਇਤ ਲਈ ਆਉਂਦੇ ਸੀ, ਉਹਨਾਂ ਨੂੰ ਟ੍ਰੇਨਾਂ 'ਚੋਂ ਲਾਹ ਕੇ ਵੀ ਜਿਹੜੇ ਰਸਤੇ ਆਉਂਦੇ ਸੀ, ਚਾਹੇ ਬਾਈ ਰੋਡ, ਚਾਹੇ ਟ੍ਰੇਨਾਂ ਰਾਹੀਂ, ਚਾਹੇ ਕਾਰਾਂ ਰਾਹੀਂ, ਜੋ ਵੀ ਸਾਧਨ ਆਏ, ਉਹਨਾਂ ਤੇ ਉਹਨਾਂ ਨੂੰ ਡਿਟੇਨ ਕੀਤਾ ਗਿਆ। ਪਰ ਹੁਣ ਤਾਂ ਪਰਸੋਂ ਤੋਂ ਲੈ ਕੇ 6 ਦਸੰਬਰ ਤੋਂ ਲੈ ਕੇ ਅੱਜ 8 ਦਸੰਬਰ 'ਚ ਬੈਠੇ ਆ, ਹੁਣ ਤਾਂ ਕੋਈ ਗੱਲ ਕਿਤੇ ਵੀ ਤੁਸੀਂ ਜੋ ਦਿਖਾਇਆ ਉਹ ਗੱਲ ਰੁਕੀ ਨਹੀਂ ਗਈ। ਜਿਵੇਂ ਪੰਧੇਰ ਸਾਹਿਬ ਨੇ ਕਿਹਾ, ਇੱਕ ਪਾਸੇ ਫੁੱਲਾਂ ਦੀ ਵਰਖਾ, ਉਹਦੇ ਨਾਲ ਕੀ ਆ ਵੀ ਮੀਡੀਆ ਨੂੰ ਦਿਖਾਇਆ ਜਾਊਗਾ, ਲੋਕਾਂ ਨੂੰ ਪਰਸੈਪਸ਼ਨ ਫਿੱਟ ਕੀਤੀ ਜਾਊਗੀ ਵੀ ਦੇਖੋ ਸਰਕਾਰ ਨੇ, ਹਰਿਆਣਾ ਸਰਕਾਰ ਨੇ ਜਾਂ ਪੁਲਿਸ ਪ੍ਰਸ਼ਾਸਨ ਨੇ ਕਿਸਾਨਾਂ ਤੇ ਫੁੱਲਾਂ ਦੀ ਵਰਖਾ ਕੀਤੀ, ਫੁੱਲ ਗਿਰਾਏ, ਔਰ ਜਦੇ ਜਲਦੀ ਨਾਲ ਫਿਰ ਉਹਨਾਂ ਤੇ ਗੋਲੇ ਸੁੱਟੇ ਗਏ। ਮੈਨੂੰ ਸਮਝ ਨਹੀਂ ਆਉਂਦੀ ਸਰਕਾਰ ਕਹਿਣਾ ਕਿਆ ਚਾਹੁੰਦੀ ਆ। ਅਗਲੀ ਗੱਲ ਜਿਹੜੀ ਗੱਲ ਰੱਖੀ ਗਈ, ਖਨੌਰੀ ਬਾਰਡਰ ਤੇ ਜਗਜੀਤ ਸਿੰਘ ਡੱਲੇਵਾਲ ਸਾਹਿਬ ਮਰਨ ਵਰਤ ਤੇ ਬੈਠੇ ਆ, ਅੱਜ 13ਵਾਂ ਦਿਨ ਹੋ ਗਿਆ ਉਹਨਾਂ ਨੂੰ। ਜਿਵੇਂ ਵੀ ਸਰਕਾਰਾਂ ਦੀ ਮਨਸ਼ਾ ਕੀ ਹੈ, ਉੱਥੇ ਵੀ ਪੁਲਿਸ ਪ੍ਰਸ਼ਾਸਨ ਦਾ ਘੇਰਾ ਵੱਧ ਰਿਹਾ ਹੈ। ਇੱਥੇ ਵੀ ਪਰਸੋਂ ਨਾਲੋਂ ਪੁਲਿਸ ਪ੍ਰਸ਼ਾਸਨ ਦਾ ਜਿਹੜਾ ਘੇਰਾ ਸੀ ਪੰਜਾਬ ਵੱਲੋਂ ਵੀ ਉਹ ਵਧਾਇਆ ਗਿਆ। ਸੋ ਮੈਂ ਸਮਝਦਾ ਦੋਨੇ ਫੋਰਮ ਕੱਲ੍ਹ ਨੂੰ ਮੀਟਿੰਗ ਕਰਨਗੇ, ਕਿਉਂਕਿ ਬੜੀ ਸਮਝ ਤੋਂ ਕੰਮ ਲੈਣਾ ਸਾਡਾ ਇੱਕ ਹੈ ਵੀ ਅਸੀਂ ਮੰਗਾਂ ਮਨਾ ਕੇ ਆਪਣੇ ਘਰਾਂ ਨੂੰ ਜਾਵਾਂਗੇ, ਜਦ ਤੱਕ ਮੰਗਾਂ ਨਹੀਂ ਮੰਨੀਆਂ ਲੜਦੇ ਰਹਾਂਗੇ। ਪਰ ਲੜਨੇ ਦੀ ਸਥਿਤੀ ਕੀ ਹੈਗੀ ਉਹ ਕੱਲ੍ਹ ਨੂੰ ਫੋਰਮ ਦੋਨੇ ਮੀਟਿੰਗ ਕਰਕੇ ਸਾਰਾ ਕੁਝ ਤੈਅ ਕਰਕੇ ਸ਼ਾਮ ਵਾਲੀ ਪੀਸੀ 'ਚ ਦੱਸਿਆ ਜਾਊਗਾ। ਧੰਨਵਾਦ।
ਆ ਸਾਡੇ ਭੈਣ ਜੀ ਗੱਲ ਰੱਖਣਗੇ ਕ੍ਰਾਂਤੀਕਾਰੀ ਯੂਨੀਅਨ ਤੋਂ।
मैं सुखविंदर कौर, बीकेयू क्रांतिकारी की मैं स्टेट सेक्रेटरी हूँ। आज के दिन में कल जो पहला हमारा जत्था गया था उसके साथ जो भी तशद्दुद हुआ था, आज तशद्दुद अगली स्टेज पे गया है। आप देख सकते हैं ये रबड़ बुलेट है।
रबड़ बुलेट आज फायर किए गए हैं। ये वो जो गोले फेंक रहे थे उसका पिन है Tear Gas का। आज का जो गैस था बहुत जहरीला था और उसकी वजह से दो हमारे सीनियर जो लीडर्स हैं, एक दिलबाग सिंह जी गिल और करनैल सिंह जी लंग, दोनों ऑक्सीजन पे गए हैं और बहुत से और लोग भी शिकायत कर रहे हैं। हम जहां से पीसी ख़त्म करके।
ਤਾਂ ਇਸ ਵੇਲੇ ਸ਼ੰਭੂ ਬਾਰਡਰ ਦੇ ਉੱਤੇ ਕਿਸਾਨ ਆਗੂਆਂ ਦੇ ਵਿੱਚੋਂ ਇੱਕ ਅਹਿਮ ਪ੍ਰੈਸ ਕਾਨਫਰੰਸ ਕੀਤੀ ਜਾ ਰਹੀ ਸੀ। ਪ੍ਰੈਸ ਕਾਨਫਰੰਸ ਦੇ ਵਿੱਚ ਦੀਆਂ ਕੀ ਗੱਲਾਂ ਨੇ, ਉਹ ਤੁਸੀਂ ਸੁਣੀਆਂ ਕਿ ਹੁਣ ਕੱਲ ਨੂੰ ਯਾਨੀ ਕਿ 9 ਦਸੰਬਰ ਵਾਲੇ ਦਿਨ ਰਣਨੀਤੀ ਤਿਆਰ ਕੀਤੀ ਜਾਵੇਗੀ ਕਿ ਸਾਡੀ ਅਗਲੀ ਪਲੈਨਿੰਗ ਕੀ ਹੋਣੀ ਹੈ। ਲੇਕਿਨ ਇੱਕ ਵੱਡੀ ਗੱਲ ਨਿਕਲ ਕੇ ਇਹ ਵੀ ਸਾਹਮਣੇ ਆਈ ਹੈ, ਵਿੱਚ ਇੱਕ ਮਹਿਲਾ ਕਿਸਾਨ ਨੇਤਾ ਬੈਠੇ ਸੀ, ਉਹ ਸਾਫ਼ ਤੌਰ ਤੇ ਕਹਿ ਰਹੇ ਸੀ, ਆਰੋਪ ਲਗਾ ਰਹੇ ਨੇ ਹਰਿਆਣਾ ਪੁਲਿਸ ਦੇ ਉੱਤੇ, ਹਰਿਆਣਾ ਪੁਲਿਸ ਦੇ ਮੁਲਾਜ਼ਮਾਂ ਦੇ ਉੱਤੇ ਆਰੋਪ ਲਗਾਏ ਜਾ ਰਹੇ ਨੇ ਕਿ ਹਰਿਆਣਾ ਦੇ ਵਿੱਚੋਂ ਅੱਜ ਫਾਇਰਿੰਗ ਵੀ ਕੀਤੀ ਗਈ ਹੈ, ਰਬੜ ਦੀਆਂ ਗੋਲੀਆਂ ਚਲਾਈਆਂ ਗਈਆਂ ਨੇ। ਇਹਨਾਂ ਰਬੜ ਦੀਆਂ ਗੋਲੀਆਂ ਕਾਰਨ ਕਿਸਾਨਾਂ ਨੂੰ ਹੋਰ ਵੀ ਜ਼ਿਆਦਾ ਨੁਕਸਾਨ ਹੋ ਸਕਦਾ ਸੀ। ਐਸੇ ਕੁਝ ਗੰਭੀਰ ਆਰੋਪ ਲਗਾਏ ਜਾ ਰਹੇ ਨੇ, ਕਿਉਂਕਿ ਜਿਸ ਵੇਲੇ ਹੰਝੂ ਗੈਸ ਦੇ ਗੋਲੇ ਦਾਗੇ ਗਏ, ਅਥਰੂ ਗੈਸ ਦੇ ਗੋਲੇ ਦਾਗੇ ਗਏ, ਤਾਂ ਉਹਦਾ ਪਤਾ ਚੱਲ ਜਾਂਦਾ ਹੈ, ਕਿਉਂਕਿ ਉਸ ਜਗ੍ਹਾ ਤੇ ਇੱਕ ਜ਼ੋਰਦਾਰ ਬਲਾਸਟ ਹੁੰਦਾ, ਬਲਾਸਟ ਤੋਂ ਬਾਅਦ ਧੂੰਆਂ ਨਿਕਲਦਾ ਜੋ ਕਿ ਕਾਫੀ ਜ਼ਿਆਦਾ ਸਹਿਣੀਆ ਹੁੰਦਾ ਸਰੀਰ ਦੇ ਲਈ, ਤਾਂ ਪਤਾ ਚੱਲ ਜਾਂਦਾ ਹੈ ਧੂੰਆਂ ਨਿਕਲਦਾ। ਲੇਕਿਨ ਪਲਾਸਟਿਕ ਦੀਆਂ ਗੋਲੀਆਂ ਦਾ ਤਾਂ, ਰਬੜ ਦੀਆਂ ਗੋਲੀਆਂ ਦਾ ਤਾਂ ਪਤਾ ਹੀ ਨਹੀਂ ਚੱਲਦਾ। ਤਾਂ ਇਸ ਪ੍ਰੈਸ ਕਾਨਫਰੰਸ ਦੇ ਵਿੱਚ ਇਹ ਵੀ ਆਰੋਪ ਲਗਾਏ ਗਏ ਨੇ ਕਿ ਨਾ ਸਿਰਫ ਅਥਰੂ ਗੈਸ ਦੇ ਗੋਲੇ ਚਲਾਏ ਗਏ, ਵਾਟਰ ਕੈਨਨ ਦਾ ਵੀ ਇਸਤੇਮਾਲ ਕੀਤਾ ਗਿਆ, ਜੋ ਫੁੱਲ ਛਿੜਕੇ ਗਏ ਸੀਗੇ, ਫੁੱਲਾਂ ਦੇ ਵਿੱਚ ਵੀ ਕੋਈ ਐਸਾ ਕੈਮੀਕਲ ਸੀ ਜੋ ਨੁਕਸਾਨ ਪਹੁੰਚਾਉਣ ਦੇ ਮਕਸਦ ਨਾਲ ਹੋ ਸਕਦਾ ਹੈ। ਇਹ ਕਿਸਾਨ ਆਗੂ ਔਰ ਜੋ ਕਿਸਾਨਾਂ ਦੀਆਂ ਅਸੀਂ ਬਾਈਟਾਂ ਕੀਤੀਆਂ ਨੇ, ਉਹ ਸਾਨੂੰ ਕਹਿ ਰਹੇ ਸੀ। ਇਸ ਦੇ ਨਾਲ ਨਾਲ ਇਹ ਵੀ ਦਾਅਵਾ ਕੀਤਾ ਗਿਆ ਹੈ ਕਿ ਹਰਿਆਣਾ ਪ੍ਰਸ਼ਾਸਨ ਦੇ ਵੱਲੋਂ ਰਬੜ ਦੀਆਂ ਗੋਲੀਆਂ ਚਲਾਈਆਂ ਗਈਆਂ ਨੇ, ਜੋ ਕਿ ਇੱਕ ਗੰਭੀਰ ਚਿੰਤਾ ਦਾ ਵਿਸ਼ਾ ਹੈ, ਕਿਉਂਕਿ ਇੱਕ ਪਾਸੇ ਨਿਹੱਥੇ ਕਿਸਾਨ ਸੀ ਜੋ ਕਿ ਸਿਰਫ ਔਰ ਸਿਰਫ ਦਿੱਲੀ 'ਚ ਜਾਣ ਦੀ ਮੰਗ ਕਰ ਰਹੇ ਸੀ ਤੇ ਦੂਸਰੇ ਪਾਸੇ ਉਹਨਾਂ ਦੇ ਉੱਤੇ ਐਸੇ ਤਸੀਹੇ ਦਿੱਤੇ ਗਏ ਨੇ, ਕਦੇ ਰਬੜ ਦੀਆਂ ਗੋਲੀਆਂ, ਕਦੇ ਉਹਨਾਂ ਦੇ ਉੱਤੇ ਅਥਰੂ ਗੈਸ ਦੇ ਗੋਲੇ, ਕਦੇ ਸਰਦੀ ਦੇ ਮੌਸਮ ਦੇ ਵਿੱਚ ਪਾਣੀ ਛਿੜਕਿਆ ਜਾ ਰਿਹਾ ਹੈ ਔਰ ਕਦੇ ਕਿਸ ਤਰੀਕੇ ਦੇ ਨਾਲ ਉਹਨਾਂ ਨੂੰ ਰੋਕਿਆ ਜਾ ਰਿਹਾ ਹੈ, ਧੱਕਾ ਮੁੱਕੀ ਕੀਤੀ ਜਾ ਰਹੀ ਹੈ। ਖੈਰ, ਇਹ ਤਾਂ ਤੁਹਾਡੇ ਕੋਲ ਅੱਜ ਸਾਰੇ ਦਿਨ ਦਾ ਅਪਡੇਟ ਆ ਗਿਆ। ਹੁਣ ਅਸੀਂ ਤੁਹਾਨੂੰ ਕੁਝ ਮੰਗਾਂ ਦਿਖਾ ਦਿੰਦੇ ਹਾਂ ਕਿ ਇਹ ਸਾਰਾ ਕੁਝ ਰੌਲਾ ਹੋਇਆ ਕਿਉਂ ਹੈ, ਕਿਸਾਨ ਐਸੀਆਂ ਕੀ ਮੰਗਾਂ ਕਰ ਰਹੇ ਨੇ ਸਰਕਾਰ ਦੇ ਅੱਗੇ, ਪ੍ਰਸ਼ਾਸਨ ਦੇ ਅੱਗੇ ਪਿਛਲੇ ਕਈ ਸਾਲਾਂ ਤੋਂ, ਕਿ ਇਹ ਮੰਗਾਂ ਮੰਨੀਆਂ ਜਾਣ, ਜੋ ਕਿ ਨਹੀਂ ਮੰਨੀਆਂ ਜਾ ਰਹੀਆਂ। ਇੱਕ ਇੱਕ ਕਰਕੇ ਤੁਹਾਨੂੰ ਅਸੀਂ ਗ੍ਰਾਫਿਕਸ ਦੇ ਜ਼ਰੀਏ ਉਹ ਮੰਗਾਂ ਦਿਖਾਉਂਦੇ ਹਾਂ ਜਿਸ ਦੇ ਕਰਕੇ ਇਹ ਸਾਰਾ ਹੰਗਾਮਾ ਛਿੜਿਆ ਹੋਇਆ ਹੈ। ਤਾਂ ਸਭ ਤੋਂ ਪਹਿਲਾਂ ਕਿਸਾਨਾਂ ਦੀ ਮੰਗ ਹੈ ਕਿ ਸਾਰੀਆਂ ਫਸਲਾਂ ਦੇ ਉੱਤੇ ਐਮਐਸਪੀ ਖਰੀਦ ਲਈ ਗਰੰਟੀ ਬਣਾਈ ਜਾਵੇ, ਐਮਐਸਪੀ ਦਾ ਕਾਨੂੰਨ ਹੋਣਾ ਚਾਹੀਦਾ ਸਾਰੀਆਂ ਫਸਲਾਂ ਦਾ। ਇਸ ਤੋਂ ਬਾਅਦ ਦੂਸਰੀ ਮੰਗ ਹੈ ਡਾਕਟਰ ਸਵਾਮੀਨਾਥਨ ਰਿਪੋਰਟ ਦੇ ਆਧਾਰ ਦੇ ਉੱਤੇ ਫਸਲਾਂ ਦੀ ਕੀਮਤ ਨੂੰ ਤੈਅ ਕੀਤਾ ਜਾਣਾ ਚਾਹੀਦਾ। ਤੀਸਰੀ ਮੰਗ ਹੈ ਕਿ ਡੀਏਪੀ ਖਾਦ ਦੀ ਕਮੀ ਦੂਰ ਕੀਤੀ ਜਾਵੇ। ਕਈ ਇਹ ਸਵਾਲ ਆ ਰਹੇ ਸੀ ਕਿ ਰੋਕਿਆ ਗਈਆਂ ਨੇ ਡੀਏਪੀ ਦੀਆਂ ਗੱਡੀਆਂ। ਇਸ ਤੋਂ ਇਲਾਵਾ ਕਿਸਾਨਾਂ ਤੇ ਖੇਤ ਮਜ਼ਦੂਰਾਂ ਦਾ ਕਰਜ਼ਾ ਮੁਆਫ ਹੋਣਾ ਚਾਹੀਦਾ ਤੇ ਪੈਨਸ਼ਨ ਦਿੱਤੀ ਜਾਵੇ। 10,000 ਰੁਪਏ ਦੀ ਪੈਨਸ਼ਨ ਦੀ ਮੰਗ ਕੀਤੀ ਜਾ ਰਹੀ ਹੈ।
ਇਸ ਤੋਂ ਇਲਾਵਾ ਪੰਜਵੀਂ ਮੰਗ ਹੈ, ਜ਼ਮੀਨ ਐਕਵਾਇਰ ਐਕਟ 2013 ਮੁੜ ਤੋਂ ਲਾਗੂ ਕੀਤਾ ਜਾਵੇ। ਇਹ ਪੰਜਵੀਂ ਮੰਗ ਸੀ ਕਿਸਾਨਾਂ ਦੀ। ਛੇਵੀਂ ਮੰਗ ਇਹ ਹੈ ਕਿ ਲਖੀਮਪੁਰੀ ਦੇ ਵਿੱਚ ਜੋ ਹਿੰਸਾ ਹੋਈ ਸੀ, ਉਸ ਮਾਮਲੇ ਦੇ ਵਿੱਚ ਦੋਸ਼ੀਆਂ ਤੇ ਕਾਰਵਾਈ ਕੀਤੀ ਜਾਵੇ ਔਰ ਜਿਹੜਾ ਕਿਸਾਨਾਂ ਦਾ ਨੁਕਸਾਨ ਹੋਇਆ ਸੀ, ਉਹਨਾਂ ਨੂੰ ਮੁਆਵਜ਼ੇ ਦਿੱਤੇ ਜਾਣ। ਸੱਤਵੀਂ ਮੰਗ ਹੈ, ਮੁਕਤ ਵਪਾਰ ਸਮਝੌਤੇ ਉੱਤੇ ਰੋਕ ਲਗਾਈ ਜਾਵੇ, ਇੱਕ ਅਹਿਮ ਮੰਗ ਹੈ। ਇਸ ਤੋਂ ਬਾਅਦ ਆਪਾਂ ਅੱਠਵੀਂ ਮੰਗ ਤੇ ਚੱਲਦੇ ਹਾਂ। ਸ਼ਹੀਦ ਕਿਸਾਨਾਂ ਦੇ ਪਰਿਵਾਰਾਂ ਨੂੰ ਸਰਕਾਰੀ ਨੌਕਰੀ ਤੇ ਮੁਆਵਜ਼ਾ ਦੇਣ ਦੀ ਵੀ ਮੰਗ ਕੀਤੀ ਗਈ ਹੈ, ਜਿਵੇਂ ਕਿ ਲਖੀਮਪੁਰੀ 'ਚ ਹੋਇਆ ਸੀ। ਇਸ ਤੋਂ ਇਲਾਵਾ ਬਿਜਲੀ ਸੋਧ ਬਿੱਲ 2020 ਨੂੰ ਰੱਦ ਕਰਨ ਦੀ ਮੰਗ ਕੀਤੀ ਗਈ ਹੈ। 10ਵੀਂ ਮੰਗ ਕਿਸਾਨਾਂ ਦੀ, ਮਨਰੇਗਾ ਰਾਹੀਂ ਹਰ ਸਾਲ ਲੋਕਾਂ ਨੂੰ ਕੰਮ ਤੇ 700 ਰੁਪਏ ਦੀ ਦਿਹਾੜੀ ਦੀ ਮੰਗ ਕੀਤੀ ਜਾ ਰਹੀ ਹੈ, ਹਰ ਵਿਅਕਤੀ ਨੂੰ 700 ਰੁਪਇਆ। ਤੇ 11ਵੀਂ ਮੰਗ ਹੈ, ਨਕਲੀ ਬੀਜ ਤੇ ਖਾਦ ਵਾਲੀਆਂ ਕੰਪਨੀਆਂ ਦੇ ਖਿਲਾਫ ਸਖਤ ਕਾਨੂੰਨੀ ਕਾਰਵਾਈ ਹੋਣੀ ਚਾਹੀਦੀ ਹੈ, ਸਖਤ ਕਾਨੂੰਨ ਬਣੇ। 12ਵੀਂ ਮੰਗ, ਮਿਰਚ, ਹਲਦੀ, ਮਸਾਲਿਆਂ ਤੇ ਕੌਮੀ ਕਮਿਸ਼ਨ ਦਾ ਗਠਨ ਹੋਣਾ ਚਾਹੀਦਾ। ਔਰ ਆਖਰੀ ਤੇ 13ਵੀਂ ਮੰਗ ਇਹ ਹੈ ਕਿ ਸੰਵਿਧਾਨ ਦੀ ਪੰਜਵੀਂ ਸੂਚੀ ਲਾਗੂ ਕਰਕੇ ਆਦੀਵਾਸੀਆਂ ਦੀ ਜ਼ਮੀਨ ਦੀ ਜੋ ਲੁੱਟ ਹੈ, ਉਹ ਬੰਦ ਹੋਣੀ ਚਾਹੀਦੀ ਹੈ। ਤਾਂ ਇਸ ਤਰੀਕੇ ਦੇ ਨਾਲ ਇਹ 13 ਮੰਗਾਂ ਨੇ ਜੋ ਕਿ ਕਿਸਾਨਾਂ ਦੇ ਵੱਲੋਂ ਆਪਣੀਆਂ ਸਰਕਾਰ ਦੇ ਅੱਗੇ ਰੱਖੀਆਂ ਜਾ ਰਹੀਆਂ ਨੇ ਔਰ ਕਿਹਾ ਗਿਆ ਕਿ ਜਦੋਂ ਤੱਕ ਇਹ ਮੰਗਾਂ ਨਹੀਂ ਮੰਨੀਆਂ ਜਾਂਦੀਆਂ ਤਾਂ ਅੰਦੋਲਨ ਇਸੇ ਤਰੀਕੇ ਦੇ ਨਾਲ ਜਾਰੀ ਰਹੇਗਾ।